Hunar Time Channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਸਰਕਾਰੀ ਬਿਰਜਿੰਦਰਾ ਕਾਲਜ ਫਰੀਦਕੋਟ ਦੇ ਨਹਿਰੂ ਸਟੇਡੀਅਮ ਵਿੱਚ ਸਾਲਾਨਾ ਖੇਡ ਸਮਾਰੋਹ ਕਰਵਾਇਆ ਜਾ ਰਿਹਾ ਹੈ। ਦਿਖਾਉਂਦੇ ਹਾਂ ਸਾਲਾਨਾ ਖੇਡ ਸਮਾਰੋਹ ਦੀਆਂ ਤਸਵੀਰਾਂ ਤੇ ਇੱਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਕਰਵਾਇਆ ਗਿਆ, ਕਿੰਨੇ ਬੱਚਿਆਂ ਨੇ ਭਾਗ ਲਿੱਤਾ ਤੇ ਕਿਹੜੇ ਕਿਹੜੇ ਇਵੈਂਟ ਹੋਏ?
ਜਿਹੜਾ ਹੈ ਸਾਡਾ 2 ਰੋਜ਼ਾ ਇਵੈਂਟ 83ਵਾਂ ਸਾਲਾਨਾ ਖੇਡ ਸਮਾਰੋਹ ਕੱਲ੍ਹ ਸ਼ੁਰੂ ਹੋਇਆ ਸੀ ਸਵੇਰੇ 9 ਵਜੇ ਤੇ ਅੱਜ ਹੈ ਸਾਡੀ ਕਲੋਜ਼ਿੰਗ ਸੈਰੇਮਨੀ ਹੈ। ਇਸ ਤੋਂ ਬਾਅਦ ਸਾਨੂੰ 3-4 ਵੱਜ ਜਾਣਗੇ। ਇਹ 2 ਰੋਜ਼ਾ ਦੇ ਵਿੱਚ ਅਸੀਂ ਲਗਭਗ ਜਿਹੜੇ 26-27 ਇਵੈਂਟਸ ਹੈ ਜਿਹੜੇ ਅਸੀਂ ਕਰਵਾ ਰਹੇ ਹਾਂ, ਜਿਹਦੇ ਵਿੱਚ 100 ਮੀਟਰ ਰੇਸ ਹੈ, 200 ਮੀਟਰ ਰੇਸ ਹੈ, 400 ਮੀਟਰ ਹੈ, 400 ਮੀਟਰ ਰਿਲੇ ਹੈ, 1000 ਮੀਟਰ ਹੈ, 1500 ਮੀਟਰ ਹੈ, ਲੰਬੀ ਛਾਲ, ਉੱਚੀ ਛਾਲ, ਮਿਊਜ਼ੀਕਲ ਚੇਅਰ ਰੇਸ, ਤਿੰਨ ਟੰਗੀ ਰੇਸ ਆਦਿ 26-27 ਇਵੈਂਟਸ ਹੈ। ਇਹਦੇ ਵਿੱਚ ਲਗਭਗ ਸਾਡੀ ਜਿਹੜੀ ਕੋਸ਼ਿਸ਼ ਰਹੀ ਹੈ, ਉਹ ਇਹ ਰਹੀ ਹੈ ਕਿ ਸਾਰੇ ਦਾ ਸਾਰਾ ਕਾਲਜ ਹੀ ਪਾਰਟੀਸਪੇਟ ਕਰੇ, ਕਿਉਂਕਿ ਸਾਡੀ ਸੋਚ ਇਹ ਹੈ, ਇਕੱਲਾ ਇਹ ਅਸੀਂ ਇਹਨੂੰ ਇੱਕ ਰਸਮ ਨਹੀਂ ਲੈਂਦੇ ਵੀ ਇਕੱਲਾ ਖੇਡ ਲਿਆ, ਇੱਕ ਸਰਕਾਰ ਨੇ ਹਦਾਇਤ ਕੀਤੀ ਹੈ ਤੇ ਅਸੀਂ ਕਰਨਾ ਹੈ। ਮੇਰੀ ਕੋਸ਼ਿਸ਼ ਇਹ ਹੈ ਕਿ ਇਹਦੇ ਵਿੱਚ ਪਾਰਟੀਸਪੇਟ ਕਰਕੇ ਬੱਚੇ ਦੇ ਵਿੱਚ ਜੋ ਗੁਣ ਪੈਦਾ ਹੁੰਦੇ ਨੇ, ਜੋ ਬਦਲਾਅ ਹੁੰਦਾ ਹੈ, ਉਹ ਲੈ ਕੇ ਆਉਂਦਾ ਹੈ। ਇਹਦੇ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਸਾਰੇ ਦੇ ਸਾਰੇ ਪਾਰਟੀਸਪੇਟ ਕਰਨ। ਸਾਰੇ ਦੇ ਸਾਰੇ ਤਾਂ ਨਹੀਂ ਪਾਰਟੀਸਪੇਟ ਕਰ ਰਹੇ, ਲੇਕਿਨ ਫਿਰ ਵੀ ਅਸੀਂ ਕਹਿ ਸਕਦੇ ਹਾਂ ਕਿ 30-35% ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ।
ਸਰ, ਜਿਹੜੇ ਜੇਤੂ ਖਿਡਾਰੀ ਉਹਨਾਂ ਨੂੰ ਕਿਸ ਤਰ੍ਹਾਂ ਫਿਰ ਹੌਸਲਾ ਅਫਜ਼ਾਈ ਕੀਤੀ ਗਈ?
ਜੇਤੂ ਖਿਡਾਰੀਆਂ ਨੂੰ ਇੱਕ ਤਾਂ ਅਸੀਂ ਨੰਬਰ 1 ਜਿਹੜਾ ਉਤਸ਼ਾਹਿਤ ਕਰਦੇ ਹਾਂ, ਉਹ ਚਲੋ ਅਸੀਂ ਉਹਨਾਂ ਨੂੰ ਪ੍ਰਾਈਜ਼ ਦੇ ਕੇ ਤਾਂ ਉਤਸ਼ਾਹਿਤ ਕਰਦੇ ਹੀ ਕਰਦੇ ਹਾਂ। ਉਸ ਤੋਂ ਵੀ ਵੱਡਾ ਜਿਹੜਾ ਮੈਂ ਸੋਚਦਾ ਜਿਹੜਾ ਇਹਨਾਂ ਨੂੰ ਉਤਸ਼ਾਹਿਤ ਹੈ, ਅੱਜ ਅਤੇ ਕੱਲ੍ਹ ਸਾਡੇ ਕੋਲ ਦੋ ਮੁੱਖ ਮਹਿਮਾਨ ਤੇ ਤਿੰਨ ਵਿਸ਼ੇਸ਼ ਮਹਿਮਾਨ ਆਏ ਨੇ ਤੇ ਪੰਜੇ ਦੇ ਪੰਜੇ ਖੇਡਾਂ ਦੇ ਖੇਤਰ ਵਿੱਚ ਉੱਚ ਪ੍ਰਾਪਤੀਆਂ ਵਾਲੇ ਵਿਅਕਤੀ ਨੇ। ਇਹ ਅੱਜ ਜਿਹੜੇ ਸਾਡੇ ਮੁੱਖ ਮਹਿਮਾਨ ਨੇ, ਇਹ ਅਰਜਨਾ ਅਵਾਰਡੀ ਨੇ। ਕਈ ਦੇਸ਼ਾਂ ਵਿੱਚ ਇਹਨਾਂ ਨੇ ਇੰਡੀਆ ਗਵਰਨਮੈਂਟ ਦੀ ਹਾਕੀ ਦੀ ਟੀਮ ਦੀ ਪ੍ਰਤੀਨਿਧਤਾ ਕੀਤੀ। ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਵੱਡੀ ਉਤਸ਼ਾਹਿਤ ਕਰਨ ਵਾਲੀ ਗੱਲ ਹੈ ਕਿ ਇਹੋ ਜਿਹੇ ਪਲੇਅਰ ਹੈ ਜਿਹੜੇ ਬੱਚਿਆਂ ਦੇ ਸਾਹਮਣੇ ਆ ਕੇ ਉਹਨਾਂ ਨੂੰ ਜ਼ਿੰਦਗੀ ਦੇ ਜਾਂ ਗੁਣ ਦੱਸ।
ਦੇਖੋ, ਕਿੰਨੇ ਇੰਜੀਨੀਅਰ ਔਰ ਕਿੰਨੇ ਇੱਥੇ ਪੁਲਿਸ ਆਫੀਸਰ ਬਣ ਕੇ ਗਏ। ਇਹ ਸਾਰਾ ਬਰਜਿੰਦਰਾ ਕਾਲਜ ਦਾ ਨਾਮ ਹੈ ਨਾਰਥ ਇੰਡੀਆ ਦਾ। ਇੱਕ ਵਾਰ ਫਿਰ ਮੈਂ ਦੁਬਾਰਾ ਪ੍ਰਿੰਸੀਪਲ ਸਰਦਾਰ ਮਨਜੀਤ ਸਿੰਘ ਜੀ ਤੇ ਸਾਡੇ ਟੀਚਰ ਮੈਡਮ ਸੰਧੂ ਜੀ, ਮੇਰੇ ਬੇਟਾ ਸਰਜੀਤ, ਮੇਰੇ ਕੋਲੀਗਸ ਮੈਡਮ ਅੱਜ ਅਸੀਂ ਇਕੱਠੇ ਹੋਏ।
ਮੈਡਮ, ਨੌਜਵਾਨ ਜਿਹੜੇ ਹੁਣ ਵਿਦਿਆਰਥੀ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਵਿਦਿਆਰਥੀ ਨੂੰ ਵੈਸੇ ਤਾਂ ਮੈਂ ਬਹੁਤ ਕੁਝ ਸੋਚ ਕੇ ਆਈ ਹਾਂ, ਉਹ ਤਾਂ ਮੈਂ ਮਾਈਕ 'ਤੇ ਬੋਲੂੰਗੀ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਜਿਸ ਗਲਤ ਰਸਤੇ ਤੇ ਇਹ ਨਹੀਂ ਚੱਲਦੇ ਨਾ ਚਲਾਇਆ ਜਾਂਦਾ।
ਇਹ ਉਹਨਾਂ ਦੇ ਮਗਰ ਨਾ ਲੱਗਣ। ਜੋ ਕੁਛ ਇਸ ਵੇਲੇ ਯੂਥ ਦਾ ਇੰਨਾ ਮਾੜਾ ਹਾਲ ਹੋ ਰਿਹਾ ਹੈ, ਪੰਜਾਬ ਦੀ ਯੂਥ ਦਾ ਖਾਸ ਕਰਕੇ, ਉਹ ਨਾ ਹੋਵੇ। ਅਸੀਂ ਇਹਨਾਂ ਨੂੰ ਐਜ਼ ਏ ਟੀਚਰ ਇਹ ਮੱਤ ਦੇਣਾ ਚਾਹੁੰਦੇ ਹਾਂ ਕਿ ਆਪਣੇ ਮਾਂ ਪਿਓ ਬਾਰੇ ਸੋਚੋ, ਆਪਣੇ ਟੀਚਰਸ ਬਾਰੇ ਸੋਚੋ, ਕਿਉਂਕਿ ਟੀਚਰ ਤੇ ਪੇਰੈਂਟਸ ਇੱਕ ਇਹੋ ਜਿਹੀ ਕੜੀ ਹੈ ਜਿਹੜੀ ਕਿ ਕਦੇ ਵੀ ਬੱਚੇ ਨੂੰ ਮਿਸਗਾਈਡ ਨਹੀਂ ਕਰਦੀ। ਇਹ ਮਿਸਗਾਈਡ ਕਿੱਥੇ ਹੁੰਦੇ ਜਾ ਕੇ? ਜਦੋਂ ਪੋਲੀਟੀਸ਼ੀਅਨ ਦੇ ਧੱਕੇ ਚੜ੍ਹਦੇ ਨੇ। ਸੋ ਮੈਂ ਬੱਚਿਆਂ ਨੂੰ ਇਹ ਕਹੂੰਗੀ ਕਿ ਆਪਣਾ ਭਵਿੱਖ ਸੋਚੋ, ਆਪਣੇ ਬਾਰੇ ਸੋਚੋ। ਇੱਥੇ ਬੜਾ ਕੁਛ ਪਿਆ। ਅਮਰੀਕਾ ਦੇ ਵਿੱਚ ਕੀ ਕੁਛ ਹਾਲ ਹੋ ਗਿਆ, ਕਿੰਨੇ ਕਿੰਨੇ ਜ਼ਮੀਨ ਵੇਚ ਕੇ ਬਾਹਰ ਚਲੇ ਗਏ, ਉਹ ਪੈਸਾ ਵੀ ਗਿਆ, ਜ਼ਿੰਦਗੀਆਂ ਬਰਬਾਦ ਹੋਈਆਂ, ਡਿਪੋਰਟ ਹੋ ਗਏ, ਕਿਤੋਂ ਜੋਗੇ ਨਹੀਂ ਰਹੇ। ਸੋ ਬੱਚਿਆਂ ਨੂੰ ਅਸੀਂ ਇਹੀ ਮੱਤ ਦੇਵਾਂਗੇ, ਆਪਣੀ ਮਿਹਨਤ ਕਰੋ, ਇੱਥੇ ਬੜਾ ਕੁਛ ਪਿਆ।
ਅੱਜ ਬਰਜਿੰਦਰਾ ਕਾਲਜ ਦਾ ਸਾਲਾਨਾ ਖੇਡ ਸਮਾਰੋਹ ਕਰਵਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ। ਚਾਰ ਚੁਫੇਰੇ ਬੜੀ ਕਿਰਪਾ ਹੋਈ ਹੈ ਮਹਾਰਾਜ ਦੀ ਕਿ ਬਾਬਾ ਫਰੀਦ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਇਹ ਕਾਲਜ, ਬਰਜਿੰਦਰਾ ਕਾਲਜ, ਜਿਹਦੀ ਜਿਵੇਂ ਮੈਡਮ ਨੇ ਸਾਡੇ ਦੱਸਿਆ ਕਿ ਨਾਰਥ ਦੇ ਵਿੱਚ ਇੱਕੋ ਇੱਕ ਕਾਲਜ ਹੈ ਜਿੱਥੇ ਆ ਕੇ ਸਭ ਦਾ ਜੀਅ ਲੱਗਦਾ ਹੈ, ਜਾਣ ਨੂੰ ਜੀਅ ਨਹੀਂ ਕਰਦਾ।
ਵੱਖ-ਵੱਖ ਸਮੇਂ ਤੇ ਇਸ ਸੰਸਥਾ ਨਾਲ ਜੁੜੇ ਰਹਿਣ ਵਾਲੇ ਸਾਡੇ ਇਹ ਸਾਰੇ ਹੀ ਨਾਮਵਰ ਸੱਜਣ, ਜਦੋਂ ਵੀ ਸੰਸਥਾ ਉਹਨਾਂ ਨੂੰ ਬੁਲਾਉਂਦੀ ਹੈ ਤਾਂ ਉਹ ਆਪਣੀਆਂ ਸੇਵਾ ਦਿੰਦੇ ਹਨ।